ਥਾਣਾ ਰਾਮਾ ਮੰਡੀ ਅਧੀਨ ਆਉਂਦੇ ਸੁੱਚੀ ਪਿੰਡ ਵਿੱਚ ਦੇਰ ਰਾਤ ਤਿੰਨ ਭਰਾਵਾਂ ਤੇ ਕੁਝ ਨੌਜਵਾਨਾਂ ਨੇ ਸਕਾਰਪੀਓ 'ਚ ਸਵਾਰ ਹੋ ਕੇ ਹਮਲਾ ਕਰ ਦਿੱਤਾ ਅਤੇ ਉਹਨਾਂ ਵਿੱਚੋਂ ਇੱਕ ਦਾ ਕਤਲ ਕਰ ਦਿੱਤਾ ਗਿਆ। ਇਸ ਘਟਨਾ ਵਿੱਚ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਕਾਰਵਾਈ ਕਰਦਿਆਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਨੌਜਵਾਨਾਂ ਖਿਲਾਫ FIR ਦਰਜ ਕਰ ਲਈ ਗਈ ਹੈ। ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਕਿਹਾ ਕਿ ਹੋਰ ਮੁਲਜ਼ਮਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਉੱਥੇ ਹੀ ਸੀਪੀ ਨੇ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਦੂਜੇ ਪਾਸੇ ਹਮਲਾ ਕਰਨ ਵਾਲੀ ਸਕਾਰਪੀਓ ਕਾਰ ਨੰਬਰ PB 08 AN 4686 ਤੇ ਸਵਾਰ ਹੋ ਕੇ ਨੌਜਵਾਨਾਂ ਦੀ CCTV footage ਵੀ ਸਾਹਮਣੇ ਆ ਗਈ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। CCTV footage ਵਿੱਚ ਦੇਖਿਆ ਜਾਂਦਾ ਹੈ ਕਿ ਸੜਕ ਕਿਨਾਰੇ ਕਾਰ ਖੜ੍ਹੀ ਕਰਨ ਤੋਂ ਬਾਅਦ ਨੌਜਵਾਨ ਕਾਰ ਵਿੱਚੋਂ ਉਤਰ ਕੇ ਦੁਕਾਨ ਵੱਲ ਭੱਜ ਗਿਆ, ਜਿਸ ਤੋਂ ਬਾਅਦ ਲੋਕ ਦੁਕਾਨ ਦੇ ਬਾਹਰ ਇਕੱਠੇ ਹੋਣੇ ਸ਼ੁਰੂ ਹੋ ਗਏ। ਹਮਲਾਵਰ ਨੇ 4:30 ਮਿੰਟ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਇੱਕ ਨੌਜਵਾਨ ਸਕਾਰਪੀਓ ਵਿੱਚ ਬੈਠ ਕੇ ਆਇਆ। ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਖਾਣਾ ਖਾਣ ਤੋਂ ਬਾਅਦ ਮਨਜੀਤ ਸਿੰਘ ਆਪਣੇ ਭਰਾ ਪਵਨ ਦੀ ਦੁਕਾਨ ਤੇ ਸੈਰ ਕਰਨ ਗਿਆ ਸੀ, ਜਿੱਥੇ ਤਿੰਨੇ ਭਰਾ ਤੇ ਉਹਨਾਂ ਦਾ ਪਿਤਾ ਜੈ ਰਾਮ ਬੈਠੇ ਗੱਲਾਂ ਕਰ ਰਹੇ ਸਨ। ਇਸ ਦੌਰਾਨ ਪ੍ਰਿੰਸ ਨਾਂ ਦਾ ਨੌਜਵਾਨ ਆਪਣੇ ਸਾਥੀਆਂ ਦੇ ਨਾਲ ਕਾਲੇ ਰੰਗ ਦੀ ਸਕਾਰਪੀਓ ਕਾਰ ਵਿੱਚ ਆਇਆ ਤੇ ਉਹਨਾਂ ਦੀ ਦੁਕਾਨ ਦੇ ਨੇੜੇ ਇੱਕ ਢਾਬੇ ਵਿੱਚ ਬੈਠੀ ਔਰਤ ਤੋਂ ਪਤਾ ਪੁੱਛਣ ਲੱਗਾ। ਜਦੋਂ ਮਨਦੀਪ ਦੁਕਾਨ ਤੋਂ ਬਾਹਰ ਆਇਆ ਤਾਂ ਪ੍ਰਿੰਸ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਮਨਦੀਪ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਇਸ ਘਟਨਾ ਵਿੱਚ ਇੱਕ ਭਰਾ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਹੁਣ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਹੈਗਾ। ਇਹ ਮੈਨੂੰ ਇੱਕ ਮਾਸਟਰ ਕਾਰਡ ਤਰ੍ਹਾਂ ਯੂਜ਼ ਕਰ ਰਹੇ ਨੇ ਕਿ ਹਾਂ ਵੀ ਜਿਹਦੇ ਕਰਕੇ ਮੈਨੂੰ ਇਹ ਕਦਮ ਚੱਕਣਾ ਪੈ ਰਿਹਾ।
ਤੁਸੀਂ ਕੀ ਲੱਗਦੇ ਮੁੰਡੇ ਦੇ?
ਹਾਂਜੀ, ਮੈਂ ਉਹਦਾ ਇਹ ਜੀਜਾ ਲੱਗਦਾ ਜੀ।
ਤੇ ਲਾਸਟ ਟਾਈਮ ਕੋਈ ਗੱਲ ਹੋਈ ਉਹਨੂੰ?
ਲਾਸਟ ਟਾਈਮ ਗੱਲ ਹੋਈ ਮੇਰੀ, ਮੈਂ ਉਹਦੀ ਵੀਡੀਓ ਵੀ ਬਣਾਈ ਆ। ਉਹ ਕਹਿੰਦਾ ਕਿ ਮੈਨੂੰ ਇਹਨਾਂ ਨੇ ਸਾਰਿਆਂ ਨੇ ਰਲ ਕੇ ਧੱਕੇ ਨਾਲ ਫਸਾਇਆ ਤੇ ਹੁਣ ਮੇਰੇ ਨਾਲ ਇਹ ਪੈਸੇ ਹੱਥਾਂ ਤੇ ਹੋਏ ਹੋਏ ਕਿ ਹਾਂ ਮੈਨੂੰ ਤੂੰ ਵੀ ਮੈਨੂੰ ਪੈਸੇ ਦੇ, ਤੂੰ ਵੀ ਦੇ, ਨਹੀਂ ਤਾਂ ਅਸੀਂ ਤੇਰਾ ਘਰ ਰੱਖਾਂਗੇ ਤੇ ਤੈਨੂੰ ਜਾਂ ਗੈਂਗਸਟਰ ਨੂੰ ਅਸੀਂ ਤੈਨੂੰ ਰਾਤੋਂ ਰਾਤ ਚੁਕਾ ਦਿਆਂਗੇ।
ਇੱਕ ਪਾਸੇ ਤੁਸੀਂ ਕਹਿ ਰਹੇ ਪੈਸੇ ਦੀ ਮੰਗ ਕਰ ਰਹੇ, ਦੂਜੇ ਪਾਸੇ ਕੁੜੀ ਹੀ ਕਹਿ ਰਹੀ ਹੈ ਡੋਰੀ ਦਾ ਕੇਸ ਪਵਾ ਦਾਂਗੀ। ਇਹ ਕਿਸ ਤਰ੍ਹਾਂ ਦੇ ਦਿਓ ਇਸ ਨੂੰ?
ਇਹ ਕਹਿੰਦੇ ਕਿ ਬਸ ਪੈਸੇ ਨੂੰ ਇਹਨਾਂ ਨੇ ਮੁੱਖ ਰੱਖਿਆ ਹੈ ਜੀ, ਬਸ ਪੈਸਾ ਪੈਸਾ। ਇਹਨਾਂ ਨੂੰ ਮੈਨੂੰ ਲੱਗਦਾ ਕੁੜੀ ਨੂੰ ਇੱਕ ਪੈਸੇ ਦੇ ਚੱਕਰ 'ਚ ਇਹਨਾਂ ਨੇ ਵਸਾਇਆ ਤੇ 10 ਦਿਨਾਂ ਬਾਅਦ ਕੁੜੀ ਵਾਪਸ ਚਲੇ ਗਈ। 10
ਦੋਨੋਂ ਪਾਰਟੀਆਂ ਅਲੱਗ-ਅਲੱਗ ਪੈਸੇ ਮੰਗ ਰਹੀਆਂ?
ਦੋਨੋਂ ਪਾਰਟੀਆਂ ਅਲੱਗ-ਅਲੱਗ ਕਰ ਰਹੀਆਂ ਕਿ ਅੰਦਰੋਂ ਇਹ ਦੋਵੇਂ ਇਕੱਠੇ ਨੇ।
ਕਿੰਨੇ ਪੈਸੇ ਡਿਮਾਂਡ ਕੀਤੀ ਉਹਨਾਂ ਨੇ?
ਇਹ 45 ਲੱਖ ਦੀ।
ਇੱਕ ਪਾਰਟੀ ਨੇ?
ਹਾਂ ਜੀ, ਦੋਵੇਂ 45 ਲੱਖ ਦਾ ਹੀ ਮੁੱਦਾ ਦੋਵਾਂ ਨੇ ਰੱਖਿਆ ਹੋਇਆ ਜੀ।
ਇਹ ਕਾਹਦਾ 45 ਲੱਖ ਮੰਗਦੇ ਕਾਹਦਾ ਪਏ ਸੀ ਭਾਜੀ?
ਇਹ ਕਹਿੰਦੇ ਕਿ ਸਾਡਾ ਖਰਚਾ ਆ ਗਿਆ, ਸਾਡਾ ਪੈਲਸਾਂ ਦਾ ਖਰਚਾ ਆ ਗਿਆ। ਪੈਲਸਾਂ ਦਾ ਇਹਨਾਂ ਨੇ ਵੀ ਪੈਲਸ ਲਾਏ ਨੇ, ਇਹਨਾਂ ਦੇ ਵੀ ਹੁਣ ਉਹਨਾਂ ਦਾ ਵੀ Welcome ਕੀਤਾ ਸੀ, ਉਹਨਾਂ ਦੇ ਵੀ ਰੋਟੀ ਪਾਣੀ ਖਾ ਕੇ ਗਏ। ਦੋ ਪ੍ਰੋਗਰਾਮ ਉਹਨਾਂ ਨੇ ਕੀਤੇ, ਦੋ ਅਸੀਂ ਕੀਤੇ ਨੇ। ਤੇ ਹੁਣ ਉਹ ਕਹਿੰਦੇ ਕਿ ਅਸੀਂ ਤਾਂ ਸਾਰਾ ਹੀ ਤੁਹਾਡੇ ਕੋਲ ਲੈਣਾ ਹੈ, ਫਲਾਣਾ, ਅਸੀਂ ਕੁਛ ਨਹੀਂ ਛੱਡਣਾ, ਨਹੀਂ ਤਾਂ ਅਸੀਂ ਆਪਦੇ ਜੋ ਦਾਮ ਦੰਡ ਪਿਆ ਅਸੀਂ ਸਾਰੇ ਵਰਤਾਂਗੇ, ਫਿਰ ਨਾ ਕਿਹਾ ਜੀ ਅਸੀਂ ਕਿਸੇ ਤੇ।
ਚਲੋ ਵਿਆਹ ਤੇ ਖਰਚੇ ਭਾਈ ਬਰਾਬਰ ਹੀ ਹੁੰਦੇ ਆ, ਕੋਈ ਇਹਦਾ ਕੋਈ ਲੈਣ ਦੇਣ ਥੋੜਾ ਹੁੰਦਾ ਕਿ ਇਹਨਾਂ ਦਾ ਕੋਈ।
ਇਹ ਬਸ ਇਹ ਕੁੜੀ ਨੂੰ ਇਹਨਾਂ ਨੇ ਬਿਜ਼ਨਸ ਹੀ ਬਣਾ ਲਿਆ ਜੀ ਕਿ ਹਾਂ ਵੀ ਕੁੜੀ ਦੇ ਚੱਕਰ 'ਚ ਹੁਣ ਇਹਨਾਂ ਨੇ ਹੁਣ ਵੇਖ ਲਿਆ ਕਿ ਮੁੰਡਾ ਭੋਲਾ ਹੈ ਕਿ ਹਾਂ ਵੀ ਥੋੜੇ ਪੈਸੇ ਲੈ ਲਾਂਗੇ, ਜ਼ਿਆਦਾ ਲੈ ਲਾਂਗੇ। ਹੁਣ ਦੋਵੇਂ ਪਾਰਟੀਆਂ ਰਲ ਕੇ ਹੱਥਾਂ ਤੇ ਹੋ ਗਈਆਂ ਨੇ।
ਹੁਣ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਕੀ ਕਹਿਣਾ, ਕੀ ਗੱਲ ਕੀਤੀ ਉਹਨਾਂ ਨੇ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਮਿਹਨਤ ਕਰਦੇ ਹਾਂ ਕਿ ਹਾਂ ਵੀ ਸਾਡੀ ਬਸ ਸਾਨੂੰ ਨਿਆਂ ਦਿਵਾਓ, ਸਾਡੀ ਰਿਪੋਰਟ ਲਿਖੋ, ਅਸੀਂ ਇਹਨਾਂ ਹੋਰ ਕੁਝ ਨਹੀਂ ਚਾਹੁੰਦੇ। ਇਹ ਸਾਡਾ ਹੁਣ ਜੋ ਚਲਾ ਗਿਆ, ਅਸੀਂ ਹੁਣ ਉਹ ਤਾਂ ਕੁਝ ਕਰ ਨਹੀਂ ਸਕਦੇ, ਪਰ ਅਸੀਂ ਉਦੋਂ ਸੰਸਕਾਰ ਕਰਾਂਗੇ ਜਦੋਂ ਤੁਸੀਂ ਸਾਡੀ ਰਿਪੋਰਟ ਲਿਖੋਗੇ ਤੇ ਬੰਦੇ ਚੱਕੋਗੇ।
ਨਾ ਕੋਈ ਨਹੀਂ ਪਾਪਾ ਕਰ ਲਾਂਗੇ। ਇਹਨਾਂ ਜ਼ਿਆਦਾ ਧਮਕੀਆਂ ਦੇ ਦਿੱਤੀਆਂ। ਇਹਨੇ ਕੱਲ ਫੇਰ ਥੱਪ ਚੁੱਕਿਆ ਇਹੋ ਜਿਹਾ ਮੌਤ ਵਾਲਾ। ਮੇਰਾ ਤਾਂ ਮੁੰਡਾ ਮਰ ਗਿਆ, ਇਹਨਾਂ ਕੀ ਗਿਆ ਕੁੜੀ ਜਾਵੇ ਇਹਨਾਂ ਦਾ।
ਮੁੰਡੇ ਦਾ ਕੀ ਨਾਮ ਸੀ?
ਮੁੰਡੇ ਦਾ ਨਾਂ ਇੰਦਰ।
ਕਿੰਨੇ ਸਾਲ ਦਾ ਸੀ?
33 ਸਾਲ ਦਾ ਸਾਰੇ।
ਕਿੱਥੇ ਦੇ ਰਹਿਣ ਵਾਲੇ ਸੀ?
ਅਸੀਂ ਇੱਥੇ ਚੋਪੜਾ ਕਲੋਨੀ ਸੰਤ ਇੰਦਰ ਵਾ।
ਤੇ ਲੜਕੀ ਵਾਲੇ ਕਿੱਥੇ ਦੇ ਸੀ?
ਲੜਕੀ ਵਾਲੇ ਮਖੂ ਦੇ।
ਮੱਖੂ ਦੇ।
ਹਾਂ, ਲੜਕੀ ਦਾ ਭਰਾ ਜਿਹੜਾ ਵਿਸ਼ਾਲ, ਉਹ ਵੀ ਬੜਾ ਕੁੱਤਾ ਬੰਦਾ ਜੇ।
ਹੂੰ
ਉਹ ਚੁੱਕਦਾ ਆਪਣੀ ਭੈਣ ਨੂੰ, ਘਰ ਨਹੀਂ ਵਸਣ ਦਿੱਤਾ। ਉਸ ਤੋਂ ਬਾਅਦ ਇਹਨਾਂ ਦਾ ਬੇੜਾ ਗਰਕ ਹੋਇਆ ਜੇ।
ਹੂੰ
ਆ ਜਿਹੜੇ ਸ਼ਰਮਾ ਕਾਰ ਬਾਜ਼ਾਰ ਵਾਲੇ
ਸ਼ਰਮਾ ਕਰ ਬਾਜ਼ਾਰ
ਹੂੰ ਹੂੰ
ਦੋਵੇਂ ਭਰਾ
ਇਹ ਘਰੇ ਆ ਕੇ ਧਮਕੀਆਂ ਦਿੰਦੇ ਨੇ।
ਇਹ ਘਰੇ ਆਣ ਕੇ ਧਮਕੀਆਂ ਦਿੰਦੇ। ਮੁੰਡੇ ਨੂੰ ਜ਼ਿਆਦਾ ਧਮਕੀਆਂ ਦਿੱਤੀਆਂ। ਮੁੰਡਾ ਤਾਰ ਅੱਜ ਸਵੇਰੇ ਖਾਧੀ, ਦੁਖੀ ਹੋ ਕੇ ਦਵਾਈ ਖਾ ਕੇ ਤੇ ਆਪਣੀ ਰਾਮਲੀਲਾ ਖਤਮ ਕਰ ਲਈ।
ਸ਼ਰਮਾ ਕਾਰ ਬਾਜ਼ਾਰ ਵਾਲੇ, ਇਹਨਾਂ ਦਾ ਕੀ ਰੋਲ ਆ ਵਿੱਚ ਤੁਹਾਡੇ?
ਰਿਸ਼ਤਾ ਵਿਚੋਲੇ ਆ, ਇਹਨਾਂ ਰਿਸ਼ਤਾ ਕਰਾਇਆ, ਸਭ ਕੁਝ ਇਹਨਾਂ ਕਰਾਇਆ ਜੇ।
ਅੱਛਾ, ਵਿਚੋਲਾ ਉਹਨਾਂ ਨੇ ਵਿਆਹ ਕਰਵਾਇਆ ਸੀਗਾ।
ਰਿਸ਼ਤਾ ਵੀ ਤਰਾਉਣ ਵਾਲੇ ਇਹੋ, ਕਰਾਉਣ ਵਾਲੇ ਵੀ ਇਹੋ, ਸਾਨੂੰ ਮਾਰਨ ਵਾਲੇ ਵੀ ਇਹੋ, ਧਮਕੀਆਂ ਦਿੰਦੇ ਸਾਨੂੰ ਇਹੋ ਹੀ
ਆਹ ਦੇਖੋ ਵੀਰ ਜੀ,
ਹੂੰ
ਕਿ ਤੁਹਾਡੇ ਮੁੰਡੇ ਨੂੰ ਮਾਰ ਦੇਣਾ, ਤੁਹਾਡਾ ਖਾਨਦਾਨ ਖਤਮ ਕਰ ਦੇਣਾ ਜੇ।
45 ਲੱਖ ਰੁਪਇਆ ਮੰਗਦੇ ਜੀ ਰਾਜੀਨਾਮੇ ਦਾ।
45 ਲੱਖ ਰੁਪਈਆ ਮੰਗਦੇ ਆ ਤੁਹਾਡਾ।
ਕੌਣ ਮੰਗਦੇ ਆ?
ਦੋਵੇਂ ਘਰ ਹੀ।
ਦੋਵੇਂ ਘਰ, ਕੁੜੀ ਵਾਲੇ ਵੀ ਤੇ ਜਿੰਨਾ ਰਿਸ਼ਤਾ ਕਰਾਇਆ। ਮੁੰਡੇ ਨੇ ਗੋਲੀਆਂ ਖਾ ਲਈਆਂ ਜੀ, ਦੁਖੀ ਹੋ ਗਏ।
ਦੁਖੀ ਹੋ ਕੇ ਗੋਲੀਆਂ ਖਾ ਲਈਆਂ ਮੁੰਡਿਆਂ ਨੇ।
45 ਲੱਖ
ਤੁਹਾਨੂੰ ਕਿਵੇਂ ਪਤਾ ਲੱਗਾ?
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਦਵਾਈ ਖਾਧੀ ਇਹਨੇ? ਕਿਵੇਂ ਪਤਾ ਲੱਗਾ ਤੁਹਾਨੂੰ?
ਦਵਾਈ ਸਵੇਰੇ ਸਵੇਰੇ ਉੱਠਿਆ, ਉਲਟੀਆਂ ਆਉਣੀਆਂ ਸ਼ੁਰੂ ਆ ਗਈਆਂ।
ਉਲਟੀਆਂ ਕਰਨੀਆਂ ਸ਼ੁਰੂ ਕਰਤੀਆਂ ਸਵੇਰੇ।
ਹੂੰ
ਮੁੜ ਕੇ ਨਾਲ ਦੇ ਗੁਆਂਢੀ ਪਾਇਆ ਕਾਰ ਦੇ ਵਿੱਚ, ਇੱਥੇ ਹਸਪਤਾਲ ਲਿਆਏ ਆ ਤੇ ਇੱਥੇ ਜੇਲ੍ਹ ਚੋਂ ਨਿਕਲੀ ਜਾਂਦੀ
2 ਘੰਟੇ ਬਾਅਦ
ਹੂੰ
ਤੇ ਨਾਲ ਹੀ ਖਤਮ ਹੋ ਗਿਆ।
2 ਘੰਟੇ ਬਾਅਦ ਖਤਮ ਹੋ
2 ਘੰਟਿਆਂ ਬਾਅਦ ਖਤਮ ਹੋ ਗਿਆ।
ਪੁਲਿਸ ਮੌਕੇ ਤੇ ਪਹੁੰਚੀ ਹੈ, ਕੰਪਲੇਂਟ ਲਿਖਾਈ, ਕੋਈ ਬਿਆਨ ਦਰਜ ਕਰ ਰਹੀ ਤੁਹਾਡੇ?
ਪੁਲਿਸ ਹੁਣ ਆਈ ਮੌਕੇ ਤੇ, ਕੋਈ ਬਿਆਨ ਨਹੀਂ, ਕੋਈ ਦਰਜ ਨਹੀਂ ਕੀਤਾ ਉਹਨਾਂ ਨੇ।
ਹਲੇ ਕੋਈ ਬਿਆਨ ਨਹੀਂ ਲਿਆ।
ਕਿਸ ਤਰ੍ਹਾਂ ਦੇ ਦਿਓ ਇਹਨੂੰ? ਤੁਸੀਂ ਕਹਿ ਰਹੇ ਹੋ ਕਿ ਜਿਹੜੇ ਚਾਰ ਮੈਂਬਰ ਆਏ ਨੇ ਕੰਪਲੇਂਟ ਲਿਖਾਉਣ, ਕਿਸ ਤਰ੍ਹਾਂ ਇੱਕ ਵੱਡਾ ਹਾਦਸਾ ਵਾਪਰਿਆ ਤੁਹਾਡੇ ਨਾਲ?
ਥਾਣੇ ਤੁਹਾਨੂੰ ਚਾਰ ਬੰਦੇ ਬੁਲਾ ਰਹੇ ਸੀ, ਥਾਣੇ ਆ ਜਾਓ।
ਉਹ ਸਾਨੂੰ ਕਹਿੰਦੇ ਇੱਥੇ ਉੱਥੇ ਆ ਜਾਓ, ਥਾਣੇ ਆ ਜਾਓ, ਚਾਰ ਬੰਦੇ ਲੈ ਕੇ ਦੱਸੋ।
ਇੱਥੇ ਨਹੀਂ ਰਹੀ ਰਿਪੋਰਟ ਲਿਖਣੀ।
ਇੱਥੇ ਨਹੀਂ ਰਿਪੋਰਟ ਲਿਖਣੀ। ਮੁੰਡਾ ਸਾਡਾ ਇੱਥੇ ਜਵਾਨ ਮਰਿਆ ਤੇ ਅਸੀਂ ਥਾਣੇ ਮਰਨ ਜਾਈਏ ਚਾਰ ਬੰਦੇ ਲੈ ਕੇ?
ਹੂੰ
ਇਹ ਕੋਈ ਕਾਨੂੰਨ ਆ?
ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਦੋਸ਼ੀਆਂ ਨੂੰ।
ਇਹ ਦੋਸ਼ੀਆਂ ਨੂੰ ਫੜੋਗੇ ਤੇ ਅਸੀਂ ਮੁੰਡੇ ਤਾਰ ਲਾਸ਼ ਲੈ ਕੇ ਜਾਂਦੇ, ਨਹੀਂ ਲੈ ਕੇ ਜਾਣੀ ਅਸੀਂ।
ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਵਾਰੀ ਪੁੱਛਿਆ ਗਿਆ ਕਿ ਕੋਈ ਲੜਕੀ ਦਾ ਘਰ ਕਿੱਥੇ ਹੈ, ਲੜਕੀ ਦਾ ਐਡਰੈਸ ਕੀ ਹੈ? ਪੁੱਛਿਆ ਗਿਆ
ਕੋਈ ਗੱਲਬਾਤ?
ਕੋਈ
ਤੁਹਾਡੇ ਕੋਲ ਗੱਲਬਾਤ ਹੋਈ?
ਨਹੀਂ ਜੀ, ਨਹੀਂ, ਕੋਈ ਪੁੱਛ ਗਿੱਛ ਨਹੀਂ।
ਪੁਲਿਸ ਵਾਲਿਆਂ ਨੇ ਸਾਨੂੰ ਕੋਈ ਪੁੱਛਿਆ ਨਹੀਂ ਜੀ। ਅਜੇ ਸਾਨੂੰ ਇਹੋ ਕਹਿੰਦੇ ਤੁਸੀਂ ਉੱਥੇ ਥਾਣੇ ਆਇਓ, ਥਾਣੇ ਦਾ ਹਾਲਾਤ ਦਿਓ।
ਥਾਣੇ ਜਾ ਕੇ ਅਸੀਂ ਕੀ ਅੜੀ ਹੁਣ।
ਜਿਹੜੀ ਪਹਿਲੇ ਮੁੰਡੇ ਨੂੰ ਧਮਕੀਆਂ ਦਿੰਦੇ ਸੀ, ਉਹਦੀ ਕੰਪਲੇਂਟ ਲਿਖਾਈ ਸੀ ਤੁਸੀਂ ਪਹਿਲੇ ਕਦੀ?
ਮੁੰਡੇ ਨੂੰ ਪਰਸੋਂ ਜ਼ਿਆਦਾ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ।
ਪਰਸੋਂ ਤੋਂ ਆਉਣੀ ਧਮਕੀ ਸ਼ੁਰੂ
ਮੁੰਡੇ ਨੇ ਦੱਸਿਆ ਹੀ ਨਹੀਂ ਕਿਸੇ ਨੂੰ।
ਮੁੰਡਾ ਵਿਚਾਰਾ ਇਹ ਦੱਸਦਾ ਹੀ ਨਹੀਂ ਰਿਹਾ ਵਿਚਾਰਾ, ਬਸ ਦੋ ਬੰਦੇ ਪਰੇਸ਼ਾਨ ਰਿਹਾ, ਕੁੜੀ ਵੱਲੋਂ ਵੀ ਤੇ ਮੁੰਡੇ ਉਹਨਾਂ ਵੱਲੋਂ ਵੀ। ਉਹ ਵਿਚਾਰਾ ਕਹਿੰਦਾ ਕੋਈ ਨਹੀਂ, ਕੋਈ ਨਹੀਂ ਪਾਪਾ, ਕੋਈ ਨਹੀਂ, ਸਭ ਕੁਝ ਹੋ ਜਾਊਗਾ।
ਲੜਕੀ ਕਿੱਥੇ ਹੈ ਇਸ ਟਾਈਮ?
ਲੜਕੀ ਮੱਖੂ ਆ।
ਤੇ ਕਿੰਨਾ ਚਿਰ ਹੋਇਆ ਸੀ ਵਿਆਹ ਨੂੰ?
ਵਿਆਹ ਨੂੰ ਆਹ 2.5 ਕੁ ਮਹੀਨੇ ਹੋਏ ਜੀ।
ਸਰ, ਸੂਚਨਾ ਕੀ ਮਿਲੀ ਤੁਹਾਨੂੰ? ਸੂਚਨਾ ਕੀ ਮਿਲੀ ਸੀ?
ਸੂਚਨਾ ਇਹੀ ਮਿਲੀ ਹੈ ਵੀ ਉੱਥੇ ਮੁੰਡੇ ਨੇ, ਇੰਦਰ ਨੇ ਕੋਈ ਆਪਣਾ ਜ਼ਹਿਰੀਲਾ ਪਦਾਰਥ ਖਾ ਲਿਆ ਤੇ ਉਹਦੇ ਵਿੱਚ ਇੱਥੇ ਕਰ ਲਿਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੂਚਨਾ ਮਿਲੀ ਨੂੰ, ਤੁਸੀਂ ਮੌਕੇ ਤੇ ਪਹੁੰਚੇ ਹੋ?
ਮੌਕੇ ਤੋਂ ਜੀ ਮੈਂ ਤਾਂ ਆਇਆ ਇੱਥੇ 10:30 ਵਜੇ।
ਤੇ ਸਰ, 10:30 ਤੋਂ ਲੈ ਕੇ ਹੁਣ ਤੱਕ ਕਰੀਬ 3 ਵੱਜ ਚੁੱਕੇ ਆ, ਕੋਈ ਬਿਆਨ ਲਿਖੇ ਗਏ ਇਹਨਾਂ ਕੋਲ, ਬਿਆਨ ਦਿੱਤੇ ਗਏ?
ਬਿਆਨ ਲਿਖਾਉਣੇ ਨਹੀਂ ਜੀ।
ਪਰ ਪਰਿਵਾਰਿਕ ਮੈਂਬਰ ਦਾ ਕਹਿਣਾ ਕਿ
ਬਾਰ ਇਹਨਾਂ ਨੂੰ ਕਹਿੰਦੇ ਅਸੀਂ ਆਹ ਤੁਹਾਡੇ ਸਾਹਮਣੇ ਖੜੇ ਹਾਂ, ਅਸੀਂ ਕਿਹੜਾ ਕਿਤੇ ਚਲੇ ਗਏ ਹਾਂ।
ਪਰ ਪਰਿਵਾਰਿਕ ਮੈਂਬਰ ਦਾ ਕਹਿਣਾ ਕਿ ਇਹਨਾਂ ਨੇ ਇੱਕ ਵਾਰੀ ਵੀ ਨਹੀਂ ਪੁੱਛਿਆ ਕਿ ਕੁੜੀ ਦਾ ਪਰਿਵਾਰ ਕਿੱਥੇ ਹੈ, ਸਮਥਿੰਗ ਕਿੱਥੇ ਹੈ।
ਉਹ ਭਾਈ, ਜਦੋਂ ਸਾਨੂੰ ਉਹ ਇਹਨਾਂ ਨੂੰ ਪਹਿਲਾਂ ਪੁੱਛਿਆ ਸੀਗਾ ਵੀ ਉਹ ਕੁੜੀ ਦਾ ਸਾਡੇ ਕੋਲ ਉਹ ਇਹਨਾਂ ਨੇ ਨੰਬਰ ਦਿੱਤਾ ਹੈ, ਸਾਨੂੰ ਇਹਨਾਂ ਨੇ ਦੱਸਿਆ ਨਹੀਂ ਉਹਦਾ ਨੰਬਰ, ਉਹਦੀ ਮੰਮੀ ਦਾ ਨੰਬਰ ਦੇ ਦਿੱਤਾ, ਮੰਮੀ ਦਾ ਨੰਬਰ ਲਾਇਆ, ਉਹਨਾਂ ਨੇ ਚੱਕਿਆ ਨਹੀਂ। ਕੁੜੀ ਨੂੰ ਤਾਂ ਜਦੋਂ ਸਾਨੂੰ ਬਿਆਨ ਦੇਣਗੇ, ਕੋਈ FIR ਹੋਊਗੀ, ਜਿੱਦਾਂ ਜਿੱਦਾਂ ਦੇ ਬਿਆਨ ਲਿਖਾਉਣਗੇ ਉਦਾਂ ਦੀ ਕਾਰਵਾਈ ਹੋਊਗੀ।
ਬਿਆਨ
ਹਜੇ ਤੱਕ ਬਿਆਨ ਲਿਖੇ ਗਏ ਇਹਨਾਂ?
ਨਹੀਂ ਜੀ, ਹਜੇ ਨਹੀਂ ਬਿਆਨ ਨਹੀਂ ਲਿਖੇ, ਮੰਨਣ ਨਹੀਂ ਆਹ ਤੁਹਾਡੇ ਸਾਹਮਣੇ ਅਸੀਂ ਖੜੇ ਹਾਂ।
ਪਰਿਵਾਰਿਕ ਮੈਂਬਰ ਨਹੀਂ ਮੰਨਦੇ ਪਏ?
ਮੰਮੀ ਡੈਡੀ ਮੰਨਦੇ, ਅਸੀਂ ਤਾਂ ਤਿਆਰ ਆ, ਆਹ ਸਾਡੇ ਕੋਲ ਕਾਰਬਨ ਲੱਗਾ ਪਿਆ ਹੈ। ਜਦੋਂ ਜਿੱਦਾਂ
ਉਹ ਪਰਿਵਾਰਿਕ ਮੈਂਬਰ ਕਿਉਂ ਨਹੀਂ ਮੰਨ ਰਹੇ? ਪਰਿਵਾਰਿਕ ਮੈਂਬਰ ਕਿਉਂ ਨਹੀਂ ਮੰਨ ਰਹੇ? ਤੁਸੀਂ ਕਿਹਾ ਮੰਨਦੇ ਨਹੀਂ।
ਕਦੇ ਵੀ ਥੋੜ੍ਹੇ ਅਸੀਂ ਸਦਮੇ ਜਾਂ ਕਦੀ ਸਦਮੇ 'ਚ ਕਹਿੰਦੇ, ਕਦੀ ਕਿਤੇ ਕਹਿੰਦੇ। ਅਸੀਂ ਤਾਂ ਤੁਹਾਡੇ ਸਾਹਮਣੇ ਖੜੇ ਆ, ਟਾਈਮ 11, 10:30 ਵਜੇ ਦੇ ਆਏ ਹਾਂ। ਪਹਿਲਾਂ ਇੰਟੀਮੇਸ਼ਨ ਲੈ ਕੇ ਗਏ ਆ ਤੇ ਉਹ ਡਾਕਟਰ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਵੀ ਬਿਆਨ ਦੇਣ ਦੇ ਕਾਬਲ ਹੈ, ਡਾਕਟਰ ਸਾਹਿਬ ਨੇ ਅਨਫਿੱਟ ਕਰਤਾ, ਅਸੀਂ ਚਲੇ ਗਏ ਆ। ਅਜੇ ਉੱਥੇ ਥਾਣੇ ਪਹੁੰਚੇ ਆ, ਮੈਸੇਜ ਆ ਗਿਆ ਤੇ ਉਹਦੀ ਅੰਦਰ ਦੀ ਡੈਥ ਹੋ ਗਈ, ਅਸੀਂ ਵਾਪਸ ਆ ਗਏ ਆ। ਉਦੋਂ ਦੇ ਅਸੀਂ ਇੱਥੇ ਖੜੇ ਹਾਂ, ਅਸੀਂ ਤਾਂ ਕਿਤੇ ਗਏ ਹਾਂ।
ਠੀਕ।